ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸ਼ੂਗਰਫੈਡ ਦੇ ਚੇਅਰਮੈਨ Navdeep Singh ਜੀਦਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀਦਾ ਜੀ, ਜੇ ਗੱਲ ਕਰੀਏ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਰੋਡ ਸ਼ੋਅ ਕੱਢਣ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਮਹਿਬੂਬ ਨੇਤਾ, ਸਾਡੇ ਪਿਆਰੇ ਨੇਤਾ, ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇੱਥੇ ਆ ਰਹੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਬਾਕੀ ਦੇ ਲੀਡਰ ਆ ਨਾ ਰਵਾਇਤੀ ਪਾਰਟੀਆਂ ਦੇ, ਉਹ ਲਾਈਨੋਂ ਪਰੇ ਪਰੇ ਬਹੁਤ ਪ੍ਰਚਾਰ ਕਰਦੇ ਆ, ਲਾਈਨ ਤੋਂ ਤਾਂ ਬਹੁਤ ਘੱਟ ਆਉਂਦੇ ਹੈਗੇ, ਕਿਉਂਕਿ ਉਹਨੂੰ ਗਰਮੀ ਲੱਗਦੀ ਇੱਧਰ ਆ ਕੇ ਥੋੜਾ ਜਿਹਾ। ਸੋ ਸਾਡੇ ਤਾਂ ਨੇਤਾ ਜਿਹੜੇ ਮਹਿਬੂਬ ਨੇਤਾ, ਉਹ ਹਮੇਸ਼ਾ ਜਿਹੜੇ ਆਮ ਲੋਕਾਂ ਨਾਲ, ਜਿਹੜੇ ਆਮ ਨਾਲ ਉਹਨਾਂ ਦਾ ਪਿਆਰ ਹੈ, ਇਸ ਕਰਕੇ ਆਮ ਲੋਕਾਂ ਇੱਧਰ ਆ ਰਹੇ ਹੈਗੇ ਔਰ ਇਹਨਾਂ ਦਾ ਬਹੁਤ ਪਿਆਰ ਹੀ ਇੰਨਾ ਕਿ ਇੱਥੇ ਆ ਰਹੇ, ਇੱਥੇ ਆ ਕੇ ਰੋਡ ਸ਼ੋਅ ਕਰ ਰਹੇ ਆ। ਔਰ ਤੁਸੀਂ ਦੇਖਦੇ ਹੋ ਕਿੰਨੀ ਦੂਰ ਦੂਰ ਤੱਕ ਸਾਡੇ ਜਿਹੜੇ ਵੀਰ ਭੈਣ ਭਰਾ ਜਿਹੜੇ ਬੱਚੇ ਆ ਉਹਨਾਂ ਦਾ ਇੰਤਜ਼ਾਰ ਕਰ ਰਹੇ ਆ। ਅਸੀਂ ਤਾਂ ਆਉਣਾ, ਬਹੁਤ ਵੱਡਾ ਰਸ਼ ਇੱਥੇ ਹੋਣਾਗਾ ਅੱਜ।
ਜੀਦਾ ਜੀ, ਜੇ ਗੱਲ ਕਰੀਏ ਪਹਿਲਾਂ ਮੁੱਖ ਮੰਤਰੀ ਪੰਜਾਬ ਰੋਡ ਸ਼ੋਅ ਕੱਢੇ ਗਏ ਹੈਗੇ ਆ, ਰੈਲੀਆਂ ਕੀਤੀਆਂ ਗਈਆਂ, ਅੱਜ ਅਰਵਿੰਦ ਕੇਜਰੀਵਾਲ ਇੱਥੇ ਆ ਰਹੇ ਹੈਗੇ bathinda 'ਚ ਫੋਕਸ ਕੀਤਾ ਜਾ ਰਿਹਾ ਖਾਸ ਕਰਕੇ bathinda ਤੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ bathinda ਸੀਟ ਆ, ਇਹ ਬਾਦਲ ਜਿਹੜੇ ਆਪਦਾ ਗੜ੍ਹ ਮੰਨਦੇ ਸੀਗੇ, ਇਹ ਗੱਲ 'ਚ ਕੋਈ ਸ਼ੱਕ ਨਹੀਂਗਾ। ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੀ, ਅੱਜ ਉਹਨੂੰ ਸ਼੍ਰੋਮਣੀ ਅਕਾਲੀ ਦਲ ਤਾਂ ਕਹਿ ਨਹੀਂ ਸਕਦੇ, ਇੱਕ ਪਰਿਵਾਰ ਦੀ ਪਾਰਟੀ ਹੈ। ਉਹ ਪਰਿਵਾਰ ਆਪਦਾ ਗੜ੍ਹ ਮੰਨਦਾ ਸੀਗਾ ਔਰ ਪਰਿਵਾਰ ਲਗਾਤਾਰ ਇੱਥੋਂ ਜਿੱਤਦਾ ਆ ਰਿਹਾ ਸੀ। ਇਸ ਵਾਰ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਇੱਕ ਇਹਨਾਂ ਦਾ ਭੁਲੇਖਾ ਵੀ ਕੱਢ ਦੇਣਾ, ਇਕੱਲੀ ਹਰਸਿਮਰਤ ਕੌਰ ਬੀਬਾ ਰਹਿ ਗਈ ਸੀ ਹਾਰਨ ਵਾਲੇ। ਐਤਕੀ ਏਡੇ ਵੱਡੇ ਇਹਨਾਂ ਨੂੰ ਫਰਕ ਦੇ ਮਾਰਜਨ ਨਾਲ ਹਰਾਉਣਾ ਕਿ ਮੁੜ ਕੇ ਉਹ ਬਠਿੰਡੇ ਵੱਲ ਮੂੰਹ ਕਰਨ ਇਲੈਕਸ਼ਨ ਨਹੀਂ ਆਉਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ, ਸਾਨੂੰ ਪਤਾ ਕਿ ਲੋਕ ਬੜੇ ਸਿਆਣੇ ਆ, ਵੋਟਰ ਬੜਾ ਸੂਝਵਾਨ ਹੈ। ਇਸ ਵਾਰ ਬੀਬਾ ਨੂੰ ਵੋਟ ਨਹੀਂ ਪੈਣ ਵਾਲੀ, ਇਸ ਵਾਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਬਹੁਤ ਵੱਡੇ ਮਾਰਜਨ ਨਾਲ ਜਿੱਤਣ ਵਾਲੇ ਆ।
ਜੀਦਾ ਜੀ, ਜੇ ਗੱਲ ਕਰੀਏ ਵਿਰੋਧੀ ਪਾਰਟੀਆਂ ਇਲਜ਼ਾਮ ਲਾ ਰਹੀਆਂ ਵੀ 2 ਸਾਲ ਤੋਂ ਉੱਪਰ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਪਰ ਆਮ ਆਦਮੀ ਪਾਰਟੀ ਨੇ ਜੋ ਗੱਲਾਂ ਕਹੀਆਂ ਸੀ 2022 ਚ ਉਸ ਤੇ ਖਰਾ ਨਹੀਂ ਉਤਰੇ, ਖਾਸ ਕਰਕੇ 1000 ਰੁਪਏ ਦੀ ਜਿਹੜੀ ਬੀਬੀਆਂ ਨੂੰ ਗੱਲ ਕਹੀ ਗਈ ਸੀ।
43,000 ਨੌਕਰੀ, ਸਕੂਲ ਆਫ ਐਮੀਨੈਂਸ, ਬਿਜਲੀ ਦੇ ਬਿੱਲ ਫ੍ਰੀ, ਜਿਹੜੇ ਟੀਲਾਂ ਤੱਕ ਪਾਣੀ ਹੈ ਜੀ, ਨੌਕਰੀ ਬਿਨਾਂ ਕਿਸੇ ਕਰਪਸ਼ਨ ਤੋਂ, ਕੋਈ ਮੁਹੱਲਾ ਕਲੀਨਿਕ। ਮੈਂ ਜੇ ਕੰਮ ਕਰਾਉਣ ਲੱਗ ਜਾ ਮੇਰਾ ਘੰਟਾ ਲੱਗ ਜਾਏਗਾ, ਸੁਣ ਜੋ ਮੈਂ ਕਹਿੰਦਾ ਸਾਰੇ ਗਿਣਾ ਦਿੰਦਾ। ਸੋ ਇੰਨੇ ਕੁ ਕੰਮ ਕਰਤੇ ਆਮ ਆਦਮੀ ਪਾਰਟੀ ਨੇ, ਬਾਕੀ ਪਾਰਟੀਆਂ ਨੇ 75 ਸਾਲ 'ਚ ਨਹੀਂ ਕੀਤੇ। ਉਹਨਾਂ ਕੋਲ ਕੰਮ ਹੈ ਹੀ ਨਹੀਂ, ਉਹਨਾਂ ਦਾ ਸਿਰਫ ਨੈਗੇਟਿਵਿਟੀ ਫੈਲਾਉਣੀ ਹੈ ਨਾ, ਨਿੰਦਣਾ ਹੈ। ਉਹ 25 ਸਾਲ ਤੋਂ ਕਿ 35 ਸਾਲ ਤੋਂ ਇਕੱਲੇ ਏਮਜ਼ ਨਾਲ ਤੇ ਵੋਟ ਮੰਗੀ ਜਾਂਦੇ ਆ। ਇਹ ਵੀ ਨਹੀਂ ਪਤਾ ਕਿ ਬੀਜੇਪੀ ਲੈ ਕੇ ਆਈ, ਇਹ ਨਹੀਂ ਪਤਾ ਕਿ ਜਿਹੜੀ ਅਕਾਲੀ ਦਲ ਲੈ ਕੇ ਆਏਗਾ। ਏਮਜ਼ ਉੱਥੇ ਬਣਦਾ ਜਿੱਥੇ ਤਿੰਨ ਸਟੇਟਾਂ ਦਾ ਬਾਰਡਰ ਜੁੜਦਾ ਹੈ। ਉਹ ਵੀ ਲੋਕਾਂ ਨੂੰ ਸਾਡੇ ਜਿਹੜੇ ਭੋਲੇ ਭਾਲੇ ਵੋਟ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੇ, ਪਰ ਵੋਟਰ ਬਹੁਤ ਸਿਆਣਾ ਹੈਗਾ।
ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ, ਸਾਡੀ ਜਿਹੜੀ ਟੱਕਰ ਹੈ ਕਾਂਗਰਸ ਨਾਲ ਹੈ ਤੇ ਭਾਜਪਾ ਤੇ ਆਮ ਆਦਮੀ ਪਾਰਟੀ ਦਾ ਤੀਜੇ ਤੇ ਚੌਥੇ ਨੰਬਰ ਤੇ ਲੜਾਈ ਲੜ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸੁਖਬੀਰ ਸਿੰਘ ਬਾਦਲ ਨੂੰ ਐਂ ਕਹੋ ਵੀ ਜਿਹੜਾ 4 ਤਰੀਕ ਨੂੰ ਰਿਜ਼ਲਟ ਆਉਣ ਵਾਲੇ ਨਾ, ਜਾਂ ਤਾਂ ਕੋਈ ਮਾੜਾ ਮੋਟਾ ਦਿਲ ਖੜਾਉਣ ਵਾਲੀ ਦਵਾਈ ਲੈ ਕੇ ਬੈਠ ਜੇ, ਤੇ ਨਹੀਂ ਤਾਂ ਫਿਰ ਮੇਰੇ ਪਿਤਾ ਸਮਾਨ ਹੀ ਉਹਨਾਂ ਨੇ ਕਹਿਣਾ ਕਿ ਫਿਰ ਕੋਈ ਪੁੱਠੀ ਸਿੱਧੀ ਗੱਲ ਕਰਨੀ, ਲੋਕਾਂ ਨੇ ਫਿਰ ਹੱਸੀ ਜਾਣਾ 6 ਮਹੀਨੇ। ਸੋ ਮੇਰੀ ਉਹਨੂੰ ਰਾਏ ਹੈ ਕਿ ਉਸ ਦਿਨ ਜਿਹਦੇ ਰਿਜ਼ਲਟ ਆਉਂਦਾ, ਕੋਈ ਦਿਲ ਨੂੰ ਧਰਵਾਸਾ ਦੇਣ ਵਾਲੀ, ਕੋਈ ਮਾਈਂਡ ਨੂੰ ਧਰਵਾਸਾ ਦੇਣ ਵਾਲੀ ਦਵਾਈ ਲੈ ਕੇ ਬੈਠਣ, ਤਾਂ ਕਿ ਪੁੱਠੀ ਸਿੱਧੀ ਗੱਲ ਨਾ ਕਰ ਜਾਣ ਕੋਈ।
ਜੀਦਾ ਸਾਹਿਬ, ਜੇ ਗੱਲ ਕਰੀਏ bathinda ਲੋਕ ਸਭਾ ਸੀਟ ਦੀ, ਕਿੰਨੀ ਵੋਟ ਨਾਲ ਜਿਤਾਉਣ ਜਾ ਰਹੇ ਹੋ ਗੁਰਮੀਤ ਸਿੰਘ ਖੁੱਡੀਆਂ ਨੂੰ?
Bathinda ਲੋਕ ਸਭਾ ਸੀਟ ਦਾ ਦੇਖੋ ਜੀ, ਮੈਨੂੰ ਤਾਂ ਹੁਣ ਕੋਈ ਮੁਕਾਬਲਾ ਹੀ ਨਹੀਂ ਲੱਗਦਾ, ਕਿਉਂਕਿ ਜਿਹੜੇ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਦੀ ਛਵੀ, ਉਹਨਾਂ ਦੀ ਇਮਾਨਦਾਰੀ ਔਰ ਸਾਡੇ ਜਿਹੜੇ ਇੱਥੋਂ ਦੇ ਮਿਹਨਤੀ ਵਰਕਰ, ਸਾਡੇ ਮਿਹਨਤੀ ਲੀਡਰ, ਜਿਨ੍ਹਾਂ ਨੇ ਦਿਨ ਰਾਤ ਧੁੱਪੇ ਛਾਵੇਂ ਮਿਹਨਤਾਂ ਕੀਤੀਆਂ, ਕੋਈ ਮੁਕਾਬਲਾ ਨਹੀਂ। ਤਾਂ ਮਾਰਜਨ ਨੂੰ ਵਧਾਉਣ ਦੇ ਲਈ ਅੱਜ ਅਸੀਂ ਕਰ ਰਹੇ ਹਾਂ, ਬਹੁਤ ਵੱਡੀ ਲੀਡ ਨਾਲ ਜਿੱਤਾਂਗੇ।
ਕੀ ਲੱਗਦਾ 2022 'ਚ ਜਿਵੇਂ ਹਵਾ ਚੱਲੀ ਸੀ ਆਮ ਆਦਮੀ ਪਾਰਟੀ ਦੀ ਤੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਸੀ, 92 ਸੀਟਾਂ ਜਿਤਾਈਆਂ ਸੀ ਤੁਹਾਨੂੰ, ਕੀ 2024 'ਚ ਲਹਿਰ ਚੱਲੇਗੀ?
ਦੇਖੋ, ਉਦੋਂ ਸਾਡੇ ਸਤਿਕਾਰਯੋਗ ਪੰਜਾਬ ਦੇ ਵਾਸੀਆਂ ਨੇ ਫਤਵਾ ਦਿੱਤਾ ਸੀ, 2 ਸਾਲ ਅਸੀਂ ਕੰਮ ਵੀ ਕੀਤੇ ਆਮ ਆਦਮੀ ਪਾਰਟੀ। ਇਹ ਉਹਨਾਂ ਦੀ ਪਾਰਟੀ ਹੋਈ ਹੈ, ਆਮ ਆਦਮੀ ਪਾਰਟੀ ਆਮ ਲੋਕਾਂ ਦੇ, ਆਮ ਵੋਟਰ ਦੀ ਪਾਰਟੀ ਹੈ, ਬਹੁਤ ਕੰਮ ਕਰਦੇ ਆ। ਸੋ ਮੈਂ ਤਾਂ ਇਹ ਸੋਚਦਾ ਵੀ ਕੋਈ ਮੁਕਾਬਲਾ ਨਹੀਂ, ਉਸ ਤੋਂ ਵੱਡਾ ਫਤਵਾ ਮਿਲੇਗਾ ਔਰ ਸਾਨੂੰ ਇਸ ਗੱਲ ਦਾ ਪੂਰਾ ਯਕੀਨ ਹੈ ਕਿ ਆਉਣ ਵਾਲੀ 4 ਤਰੀਕ ਨੂੰ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ।
ਬਿਲਕੁਲ ਜੀ ਬਿਲਕੁਲ। ਇਹ ਸੀ ਸ਼ੂਗਰ ਫੈਡ ਦੇ ਚੇਅਰਮੈਨ Navdeep Singh ਜਿੱਦਾ, ਜਿਨ੍ਹਾਂ ਨੇ ਕਿਹਾ ਕਿ ਬਠਿੰਡਾ ਲੋਕ ਸਭਾ ਸੀਟ ਤੋਂ ਅਸੀਂ ਗੁਰਮੀਤ ਸਿੰਘ ਖੁੱਡੀਆਂ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਉਣ ਜਾ ਰਹੇ ਹਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, Bathinda.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।